ਗਿਆ ਸਾਰੇ, ਉਹ ਦੇਖੋ ਅੱਗੇ ਆ ਜਾਓ, ਅੱਗੇ ਆ ਜਾਓ, ਅੱਗੇ।
ਕੌਣ ਹੈ? ਕੌਣ ਹੈ?
ਆਹ ਦੇਖੋ ਸਾਰਾ ਮੋੜ, ਇੱਥੋਂ ਗੱਡੀ ਟਰਨ ਕਰਦੀ ਆ, ਸਾਰੇ ਬਲੌਕ ਆ।
ਇਸ ਸਮੇਂ ਅਸੀਂ ਕੁਰਾਲੀ ਦੇ ਵਿੱਚ ਹਾਂ ਤੇ ਦੇਖ ਸਕਦੇ ਹੋ ਬੱਸ ਸਟੈਂਡ ਦੀਆਂ ਜੋ ਤਸਵੀਰਾਂ ਨੇ।
ਦੇਖੋ ਕਿੱਥੇ ਤੱਕ ਸ਼ੈੱਡ ਪਾਇਆ ਹੋਇਆ ਇਹਨੇ। ਆਹ ਦੇਖੋ,
SHO ਸਰਦਾਰ ਬਲਵਿੰਦਰ ਸਿੰਘ ਜੋ ਕਿ ਇਸ ਸਮੇਂ ਪੂਰਾ ਇੱਕ ਐਕਸ਼ਨ ਮੋਡ ਦੇ ਵਿੱਚ ਆਏ ਹੋਏ ਆ।
ਇਹਨਾਂ ਕਰਕੇ ਜਦੋਂ ਵੀ ਸੀਐਮ ਸਾਹਿਬ ਦਾ ਰੂਟ ਲੱਗਦਾ ਹੈ, ਗਵਰਨਰ ਵਾਰਨਿੰਗ ਦੇ ਗਿਆ
ਤੁਹਾਨੂੰ ਦਿਖਾ ਰਹੇ ਹੈ ਕਿ ਐਸਐਚਓ ਸਾਹਿਬ
ਦੇਖ ਸਕਦੇ ਹੋ
ਚੱਲ ਚੱਲ ਚੱਲ।
ਵੱਲੋਂ ਕਹਿੰਦੇ ਪਹਿਲਾਂ ਵੀ ਇਹਨਾਂ ਨੂੰ ਵਾਰਨਿੰਗ ਦਿੱਤੀ ਗਈ ਸੀ
ਜੋ ਨਜਾਇਜ਼ ਕਬਜ਼ੇ,
ਬਹੁਤ ਦਿੱਕਤ ਆਉਂਦੀ ਹੈ।
ਸੋ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਹਨ ਜੋ ਨਜਾਇਜ਼ ਕਬਜ਼ੇ ਕੀਤੇ ਹੋਏ ਨੇ ਦੁਕਾਨਦਾਰਾਂ ਵੀਰਾਂ ਵੱਲੋਂ।
ਇਸੇ ਤਰ੍ਹਾਂ ਹੀ ਉਹ ਦੇਖੋ ਪਰੇ ਹੋਏ ਬੱਸ ਸਟੈਂਡ ਹੈ, ਉਹ ਦੇਖੋ
ਸੋ ਐਸਐਚਓ ਸਾਹਿਬ ਬਲਵਿੰਦਰ ਸਿੰਘ ਮੌਕਾ ਜਾਇਜ਼ਾ ਦਿਖਾ ਰਹੇ ਹਨ ਲੋਕਾਂ ਨੂੰ ਕਿ ਇਹ ਨਜਾਇਜ਼ ਕਬਜ਼ੇ ਹਟਣੇ ਚਾਹੀਦੇ ਹਨ, ਤਾਂ ਕਿ ਜੋ ਵੀਆਈਪੀ ਰੋਡ ਹੈ, ਕੋਈ ਵੀ ਮੰਤਰੀ ਵਗੈਰਾ ਦੀ ਗੱਡੀਆਂ ਆਉਂਦੀਆਂ ਹਨ, ਸੋ ਇਹਨਾਂ ਨੂੰ ਕਲੀਅਰ ਕੱਟ ਕੀਤਾ ਜਾਵੇ। ਸੋ ਸਾਡੇ ਨਾਲ ਬਿਲਕੁਲ ਹੀ ਮੌਕੇ ਦਾ ਜਾਇਜ਼ਾ ਦਿਖਾ ਰਹੇ ਹਨ। ਸੋ ਜੋ ਇਹ ਜੂਸ ਜੂਸ ਦੀਆਂ ਦੁਕਾਨਾਂ ਹਨ,
ਅੱਗੇ ਤੱਕ ਇੱਥੇ ਕਿੱਥੇ ਬੱਸਾਂ ਖੜਦੀਆਂ ਵੀਆਈਪੀ ਰੂਟ ਦੇ ਟਾਈਮ ਇੱਥੇ ਬਹੁਤ ਦਿੱਕਤ ਆਉਂਦੀ ਹੈ। ਦੇਖੋ ਕਿੰਨਾ ਬੁਰਾ ਹਾਲ ਹੈ, ਉਹ ਰੇਹੜੀਆਂ ਖੜੀਆਂ ਨੇ। ਆ ਦੇਖੋ, ਇਹਨਾਂ ਨੂੰ ਵਾਰਨਿੰਗ ਦੇ ਦਿੱਤੀ, ਉਹ ਕਹਤੇ ਪਰ ਲੇਕਿਨ ਨਹੀਂ ਚੱਕਦਾ। ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਨਾਂ ਨੂੰ ਚੁਕਾਇਆ ਜਾਵੇ, ਇੱਥੇ ਬਹੁਤ ਦਿੱਕਤ ਆਉਂਦੀ ਹੈ ਪੁਲਿਸ ਨੂੰ, ਪਬਲਿਕ ਨੂੰ ਬਹੁਤ ਦਿੱਕਤ ਆਉਂਦੀ ਹੈ। ਦੇਖੋ ਕਿੱਥੇ ਖੜੇ ਨੇ ਬੱਚੇ, ਇਹਨਾਂ ਨੂੰ ਵਿਚਾਰਿਆਂ ਨੂੰ ਖੜ੍ਹਨ ਨੂੰ ਜਗ੍ਹਾ ਨਹੀਂ ਹੈ, ਬੱਸਾਂ 'ਚ ਬੈਠਦੇ ਆ, ਇੱਧਰੋਂ ਗੱਡੀਆਂ ਆਉਂਦੀਆਂ ਸਪੀਡ ਨਾਲ ਇੱਕਦਮ। ਆਹ ਦੇਖੋ ਇੱਧਰ ਇਸੇ ਤਰ੍ਹਾਂ ਹੀ ਇੱਧਰ ਆਹ ਦੇਖੋ, ਆਹ ਦੇਖੋ ਕਿੱਥੇ ਤੱਕ ਕਬਜ਼ਾ ਕੀਤਾ ਹੋਇਆ ਬਿਸਕੁਟ ਵਾਲਿਆਂ ਨੇ, ਬਲੌਕ ਕੀਤਾ ਹੋਇਆ।
ਸੋ ਮੌਕਾ ਦਿਖਾ ਰਹੇ ਨੇ SHO ਕੁਰਾਲੀ ਜੋ ਕਿ ਨਜਾਇਜ਼ ਕਬਜ਼ੇ ਕੀਤੇ ਹੋਏ ਹਨ।
ਦੇਖੋ ਦੁਕਾਨ ਕਿੱਥੇ ਨੇ, ਪਬਲਿਕ ਕਿੱਥੇ ਉਰੇ ਖੜੇਗੀ ਚੌਕ ਤੇ ਤੇ ਕਿੱਥੇ ਹੋਏਗਾ।
ਤੇ ਦੇਖ ਸਕਦੇ ਹੋ ਤੁਸੀਂ ਕਿ ਇਸ ਸਮੇਂ ਜੋ ਨਜਾਇਜ਼,
ਆਹ ਦੇਖੋ ਤੁਸੀਂ ਹਾਲ,
ਸੋ ਕੁਰਾਲੀ ਦੇ ਜੋ ਨਜਾਇਜ਼ ਕਬਜ਼ੇ ਕੀਤੇ ਗਏ ਹਨ,
ਜਦੋਂ ਵੀ ਵੀਆਈਪੀ ਰੂਟ ਲੱਗਦਾ ਪੁਲਿਸ ਇੰਨੀ ਤੰਗ ਹੁੰਦੀ ਆ ਹੱਦ ਤੋਂ ਵੱਧ। ਆਹ ਦੇਖੋ ਸਾਰਾ ਬਲੌਕ ਕੀਤਾ ਪਿਆ।
ਬਲਵਿੰਦਰ ਸਿੰਘ ਵੱਲੋਂ ਦੁਕਾਨਦਾਰਾਂ ਨੂੰ ਇੱਕ ਬੇਨਤੀ ਕੀਤੀ ਗਈ ਸੀ ਕਿ ਜਿਹੜਾ ਉਹ ਆਪਣਾ ਸਮਾਨ ਹੈ ਉਹ ਦੁਕਾਨ ਦੇ ਵਿੱਚ ਰੱਖਣ, ਤਾਂ ਜੋ ਕਿ ਦੁਕਾਨ ਨਿਕਲਣ ਵਾਲੇ ਜਿਹੜੇ ਰਾਹਗੀਰ ਨੇ ਉਹਨਾਂ ਨੂੰ
ਆਹ ਦੇਖੋ ਹਾਲ, ਇਹਨਾਂ ਨੂੰ ਅਪੀਲ ਵੀ ਕਰਦੇ ਆ ਵੀ ਆਪਣੀ ਦੁਕਾਨ ਤੱਕ ਅੱਗੇ ਰਹੋ, ਲੇਕਿਨ ਆਹ ਦੇਖੋ ਅੱਗੇ ਹਾਲ ਕੀ ਆ, ਉਹ ਕੁਰਕੁਰੇ ਦੇਖੋ।
ਹੁਣ ਇਹਨਾਂ ਨੂੰ ਐਸਐਚਓ ਸਾਹਿਬ ਵੱਲੋਂ ਵਾਰਨਿੰਗ
ਕਿਸੇ ਤਰ੍ਹਾਂ ਦੀ ਜਿਹੜੀ
ਸੋ
ਦਿੱਤੀ।
ਸਮੱਸਿਆ ਨਾ ਆਵੇ।
ਵਾਰਨਿੰਗ ਦਿੱਤੀ ਗਈ ਹੈ ਐਸਐਚਓ ਸਾਹਿਬ ਕੁਰਾਲੀ ਵੱਲੋਂ।
ਇਹਨਾਂ ਨੂੰ ਵਾਰਨਿੰਗ ਵੀ ਦੇਤੀ, ਬੇਨਤੀ ਵੀ ਕਰ ਲਈ, ਕਹਿ ਵੀ ਦਿੱਤਾ ਗਿਆ। ਦੇਖੋ ਬਿਸਕੁਟਾਂ ਦਾ ਹਾਲ ਦੇਖੋ ਕੀ ਹੈ। ਆਹ ਦੇਖੋ ਉਹਦੇ ਕੁਰਕੁਰੇ ਅੱਗੇ ਤਾਂ ਕਿੰਨਾ ਬੁਰਾ ਹਾਲ ਹੈ।
ਸੋ
ਜਦੋਂ ਵੀ ਕੋਈ ਰੂਟ ਲੱਗਦਾ ਆ ਸੀਐਮ ਸਾਹਿਬ ਦਾ, ਕੋਈ ਵੀਆਈਪੀ ਰੂਟ ਲੱਗਦਾ ਆ, ਇਹਨਾਂ ਨੂੰ ਧੱਕੇ ਨਾਲ ਹੀ ਉਹ ਕਰਨਾ। ਮੈਂ ਦੇਖੋ ਕਿੱਥੇ ਤੱਕ ਹੈ ਕੰਮ।
ਇੰਨਾ ਲਿਖ ਕੇ ਕਮੇਟੀ 'ਚ ਵੀ ਗਏ ਤਾਂ ਵੀ ਨਹੀਂ ਚੱਕਦਾ ਜੀ।
ਆਹ ਦੇਖੋ ਜੀ,
ਸਰ, ਤੁਹਾਡੇ ਵੱਲੋਂ ਪਹਿਲਾਂ ਵੀ ਬੇਨਤੀ ਕੀਤੀ ਗਈ ਸੀ ਇਹਨਾਂ ਦੁਕਾਨਦਾਰਾਂ ਨੂੰ।
ਕਰ ਲਈ ਸਾਹਿਬ ਨੇ ਨਾ,
ਸਾਡੇ ਵੱਲੋਂ ਪਹਿਲਾਂ ਬੇਨਤੀ ਕੀਤੀ ਹੈ, ਜਦੋਂ ਵੀ ਰੂਟ ਲੱਗਦਾ ਅਸੀਂ ਇਹਨਾਂ ਨੂੰ ਬੇਨਤੀ ਕਰਕੇ ਪਿੱਛੇ ਕਰਾਉਂਦੇ, ਪਰ ਇੱਕ ਲੇਕਿਨ ਨਹੀਂ ਕਰਦੇ ਆ।
ਕੋਈ ਨਹੀਂ ਕਰਦਾ ਜੀ, ਕੋਈ ਨਹੀਂ।
ਸਾਡੇ ਪ੍ਰਸ਼ਾਸਨ ਨੂੰ ਆ ਬੇਨਤੀ ਹੈ ਵੀ ਆ ਜਿਹੜਾ ਆ ਜਿੱਥੇ ਤੱਕ ਇਹਨਾਂ ਦਾ ਬਣਦਾ ਆ ਉੱਥੇ ਤੱਕ ਕਰਾਇਆ ਜਾਵੇ।
ਜਿੱਦਣ ਦੇ ਸਾਰ ਆਏ ਦਸ ਵਾਰੀ ਕਹਿ ਗਿਆ, ਕੋਈ ਪਿੱਛੇ ਨਹੀਂ ਕਰਦਾ।
ਬਿਲਕੁਲ SHO ਸਰਦਾਰ ਬਲਵਿੰਦਰ ਸਿੰਘ ਜੋ ਕਿ ਐਕਸ਼ਨ ਮੋਡ ਦੇ
ਉਹ ਦੇਖੋ
ਸਰ, ਜਦੋਂ ਵੀ ਉਹਨਾਂ ਲਾਈਟਾਂ ਹੁੰਦੀਆਂ ਹੈ ਤਾਂ ਲੋਕ ਬੜੀ ਮੁਸ਼ਕਲ ਦੇ ਵਿੱਚ ਰਹਿੰਦੇ ਆ, ਕਿਉਂਕਿ ਵਾਹਨ ਇੱਕ ਦੂਏ ਤੋਂ ਉੱਪਰ, ਟ੍ਰੈਫਿਕ ਬਹੁਤ ਜ਼ਿਆਦਾ ਹੈ, ਉਹਨਾਂ ਨੂੰ ਲੰਘਣ 'ਚ ਵੀ ਪਰੇਸ਼ਾਨੀ ਆਉਂਦੀ ਹੈ ਜੀ।
ਵਿੱਚ, ਕਦੇ ਵੀ ਕੋਈ ਹਾਦਸੇ ਵਾਪਰ ਸਕਦੇ ਆ ਕਿਉਂਕਿ ਇਹ
ਇੱਥੇ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਜੀ, ਲੱਗਣ 'ਚ ਵੀ ਬਹੁਤ ਜ਼ਿਆਦਾ ਪਰੇਸ਼ਾਨੀ ਹੈ। ਰੂਟ ਦੇ ਟਾਈਮ ਸਾਨੂੰ ਇਹਨਾਂ ਦੇ ਮੂਹਰੇ ਬਾਹਰ ਵਹੀਕਲ ਦੇਖੋ, ਆਹ ਦੁਕਾਨਾਂ ਦੇਖੋ ਕਿੱਥੇ ਤੱਕ ਨੇ, ਇਹਨਾਂ ਤੋਂ ਬਾਹਰ ਗੱਡੀਆਂ ਖੜੀ ਹੋ ਜਾਂਦੀਆਂ ਆ ਇਹਨਾਂ ਤੋਂ ਸਮਾਨ ਲੈਣ ਵਾਸਤੇ। ਉਧਰ ਵੀਆਈਪੀ ਰੂਟ ਲੱਗਾ ਹੁੰਦਾ ਆ। ਅਸੀਂ ਇਹਨਾਂ ਨੂੰ ਬੇਨਤੀ ਕਰ ਕਰਕੇ ਪਾਸੇ ਕਰਾਉਣੇ ਪੈਂਦੇ, ਪਰ ਲੇਕਿਨ ਆਹ ਲੋਕ ਨਹੀਂ ਕਰਦੇ।
ਨਹੀਂ, ਦੁਕਾਨਦਾਰ ਕਹਿੰਦੇ ਵੀ ਸਾਡੀ ਵੀ ਮਜਬੂਰੀ ਹੈ, ਸਾਡੇ ਕੋਲ ਜਗ੍ਹਾ ਨਹੀਂ ਹੈਗੀ, ਅਸੀਂ ਕੀ।
ਇਹਨਾਂ ਦੀ ਮਜਬੂਰੀ ਦੇਖੋ ਜੀ, ਇਹਨਾਂ ਦੀ ਦੇਖੋ ਦੁਕਾਨ ਬਹੁਤ ਆ ਪਿੱਛੇ ਆ, ਪਰ ਲੇਕਿਨ ਨਹੀਂ, ਇਹਨਾਂ ਨਾਲ ਗੱਲ ਕੀਤੀ ਜਾਵੇ, ਇਹਨਾਂ ਨੂੰ ਪੁੱਛਿਆ ਜਾਵੇ ਵੀ ਕੀ ਰੋਡ ਬਲੌਕ ਕਰਨਗੇ ਆ।
ਜਗ੍ਹਾ ਬਹੁਤ ਹੈ ਜੀ, ਉਹ ਜਗ੍ਹਾ ਬਹੁਤ ਹੈ ਜੀ, ਪਿੱਛੇ ਨਹੀਂ ਕਰਦਾ ਕੋਈ। ਜਗ੍ਹਾ ਜਗ੍ਹਾ ਬਹੁਤ ਹੈ, ਕੋਈ ਪਿੱਛੇ ਨਹੀਂ ਕਰਦਾ ਕਿਸੇ ਦੇ ਕਹੇ ਤੇ। ਕੰਧਾਂ ਕਰੀਆਂ ਪਈਆਂ, ਚਿਪਸ ਲਾਏ ਵੇ ਆ, ਦੇਖੋ ਬਿਸਕੁਟ ਫਿਟਿੰਗਾਂ ਟੁੱਟੀਆਂ ਵੀਆਂ ਲਾਈਆਂ ਵੀਆਂ।
ਤੁਹਾਡੇ ਕੋਲ ਪਹਿਲਾਂ ਵੀ ਪ੍ਰਸ਼ਾਸਨ
ਦੇਖੋ ਸਰ ਦਸ ਵਾਰੀ ਆਲੇ, ਸਰ ਨੇ ਕੋਈ ਉਹ ਨਹੀਂ ਕਰੇ, ਸਰ ਦਾ ਕੋਈ ਕਸੂਰ ਨਹੀਂ।
ਨਹੀਂ, ਪਹਿਲਾਂ ਪਹਿਲਾਂ ਤੁਸੀਂ ਕਿਸੇ ਨੂੰ
ਅਸੀਂ ਐਪਲੀਕੇਸ਼ਨ ਕਮੇਟੀ 'ਚ, ਥਾਣੇ 'ਚ, ਸਾਰੇ ਕਿਤੇ ਦੇ ਲੀਆਂ।
ਤੁਹਾਨੂੰ ਥਰਾਈ ਜਾ ਰੂਟ ਚਲਾਉਣਾ
ਫਿਰ ਕੀ ਕਹਿੰਦੇ ਜੀ ਉਹ?
ਉਹ ਮਹਾਰਾਜ ਕਰੀਏ ਕਿ ਹੁਣ ਪਿੱਛੇ ਜਾਈਏ ਜੀ ਕਿ ਜਾਈਏ
ਨਹੀਂ, ਤੁਹਾਨੂੰ ਥਰਾਈ ਜਾ।
ਓਹੋ
ਕਿੱਥੇ? ਪਹਿਲਾਂ ਪਿੱਛੇ ਦਾ ਕਰੋ, ਦੇਖੋ ਤਾਂ ਸਹੀ।
ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਨਾਂ ਦੀ ਦੁਕਾਨਾਂ ਤੱਕ ਇਹਨਾਂ ਨੂੰ ਕਰਾ ਕੇ,
ਜਦੋਂ ਤੁਸੀਂ ਦੁਕਾਨ ਲਈ ਹੈ, ਕਿਸ ਤੋਂ ਕਿਰਾਏ ਤੇ ਲਈ ਹੈ, ਤੁਹਾਡੀ ਵੀ ਤਾਂ
ਉਹ ਆ ਜਾਈਏ ਕਿੱਥੇ ਜਦ ਪਿੱਛੇ ਨਹੀਂ ਹੁੰਦਾ ਕੋਈ।
ਅਸੀਂ ਹਰ ਵਾਰੀ ਇਹਨਾਂ ਨੂੰ ਬੇਨਤੀ ਕਰਦੇ, ਅਸੀਂ SHO ਲੱਗੇ ਹੋਏ ਬੇਨਤੀ ਕਰ ਕਰਕੇ ਜਾਂਦੇ, ਲੇਕਿਨ ਆ ਨਹੀਂ ਛੱਡਦੇ।
ਕਿਉਂ ਨਹੀਂ ਤੁਹਾਡੀ ਥਰਾਈ ਹੈ ਤਾਂ
ਮਹਾਰਾਜ ਤੁਸੀਂ ਤਿੰਨ ਸਾਲ ਹੋ ਗਏ, ਤੁਸੀਂ ਇੱਕ ਵਾਰੀ ਵੀ ਨਹੀਂ
ਇਹਨਾਂ ਨੂੰ ਦੇਖੋ ਕਰਕੇ।
ਜਾਂ ਚਾਰ ਦਸ ਸਾਲ ਹੋ ਗਏ, ਚਾਹੇ ਤਿੰਨ ਸਾਲ ਹੋ
ਕਿਹਾ।
ਮੈਂ ਤੁਹਾਡੇ ਕੋਲ ਕਿੰਨੇ ਵਾਰੀ,
ਇਹਨਾਂ ਨੇ ਇੰਨੀ
ਗਏ, ਤੁਸੀਂ ਐਵੇਂ ਗੱਲਾਂ
ਇੱਕ ਮਿੰਟ,
ਵਾਰੀ, ਇਹ ਮੇਰੀ ਗੱਲ
ਮਾਰੀ ਜਾਂਦਾ ਤੂੰ।
ਮੈਂ ਇਹਨਾਂ ਮੈਂ ਤੁਹਾਨੂੰ ਇੱਕ ਮਿੰਟ ਯਾਰ, ਇੱਕ ਮਿੰਟ, ਤੁਹਾਡੇ ਕੋਲ ਕਿੰਨੇ ਵਾਰੀ ਆ ਕੇ ਬੇਨਤੀ ਕੀਤੀ ਵੀ ਰੂਟ ਲੱਗਿਆ ਗਵਰਨਰ ਸਾਹਿਬ ਦਾ ਕਿਹਾ ਨਾ, ਪਰ
ਸੁਣ, ਇਹ ਪੰਦਰਾਂ ਦਿਨ ਹੋਏ, ਤਿੰਨ ਵਾਰੀ ਕਹਿ ਗਏ, ਇਹ ਦਸ ਵਾਰੀ ਕਹਿ ਗਏ ਜੀ, ਦਸ ਵਾਰੀ ਕਹਿ, ਹਾਂ ਜੀ
ਫਿਰ
ਲੇਕਿਨ
ਕਿਹਾ ਸਾਹਿਬ।
ਤੁਸੀਂ ਕਾਨੂੰਨ ਨੂੰ ਕਿ ਇਹਦਾ ਮਤਲਬ ਕਾਨੂੰਨ ਨੂੰ ਆਪਣੇ ਹੱਥ 'ਚ ਲੈ ਰਹੇ ਹੋ।
ਕੋਈ ਨਹੀਂ ਚੱਕਦਾ।
ਕਾਨੂੰਨ ਦਾ ਕਾਨੂੰਨ ਮੇਰੇ ਇਕੱਲੇ ਵਾਸਤੇ ਆ।
ਇਹਨਾਂ ਦੇ ਖਿਲਾਫ ਕਮੇਟੀ ਵਾਸਤੇ ਜੋ
ਸਾਰਿਆਂ ਲਈ ਕਹਿ ਰਹੇ ਨੇ ਅਸੀਂ,
ਫਿਰ ਤੁਸੀਂ
ਬਣਦੀ ਕਾਰਵਾਈ ਕੀਤੀ ਜਾਵੇ।
ਅਸੀਂ ਤੈਨੂੰ ਇਕੱਲੇ ਨੂੰ ਥੋੜੇ ਕਹਿੰਦੇ ਆ।
ਦੇਖ ਰਹੇ ਹੋ ਜਿਸ ਤਰ੍ਹਾਂ ਕਿ SHO ਸਾਹਿਬ ਦੁਕਾਨਦਾਰਾਂ ਨੂੰ ਬੇਨਤੀ ਵੀ ਕਰ ਚੁੱਕੇ ਹਨ, ਹਦਾਇਤਾਂ ਵੀ ਦੇ ਚੁੱਕੇ ਹਨ, ਪਰ ਉਸ ਦੇ ਬਾਵਜੂਦ ਵੀ ਜੋ ਨਜਾਇਜ਼ ਕਬਜ਼ੇ ਹਨ ਉਹ ਦੁਕਾਨਦਾਰਾਂ ਵੱਲੋਂ ਕੀਤੇ ਗਏ ਹਨ। ਸੋ ਉਹਨਾਂ ਵੱਲੋਂ SHO ਸਾਹਿਬ ਵੱਲੋਂ ਵੀ ਅਪੀਲ ਕੀਤੀ ਜਾ ਰਹੀ ਹੈ। ਸੋ ਤੁਹਾਨੂੰ ਦਿਖਾਉਂਦੇ ਹਾਂ।
ਜਦੋਂ ਵੀ ਸਾਡੇ ਵੀਆਈਪੀ ਰੂਟ ਲੱਗਦੇ ਆ, ਹੁਣ ਉਹਨਾਂ ਦੇ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਵੀ ਜਿਹੜਾ ਆਹ ਰੋਡ ਹੈ ਆ ਖਾਲੀ ਕਰਾਇਆ ਜਾਵੇ।
ਤੇ ਬਿਲਕੁਲ ਇਹਨਾਂ ਨੇ ਹੁ- ਹੁਣ ਇੱਕ ਵਾਰਨਿੰਗ ਦਿੱਤੀ ਹੈ।
Thank you.
ਸੋ SHO ਸਾਹਿਬ ਵੱਲੋਂ ਦੁਕਾਨਦਾਰਾਂ ਨੂੰ ਵਾਰਨਿੰਗ ਵੀ ਦਿੱਤੀ ਗਈ ਹੈ, ਸੋ ਬੇਨਤੀ ਵੀ ਕੀਤੀ ਗਈ ਹੈ, ਪਰ ਇਸ ਦੇ ਬਾਵਜੂਦ ਵੀ ਦੁਕਾਨਦਾਰ ਆਪਣੇ ਨਜਾਇਜ਼ ਕਬਜ਼ੇ ਨਹੀਂ ਹਟਾ ਰਹੇ ਹਨ।
ਫੋਨ ਮਾਰ ਕੇ ਪੁੱਛੋ, ਹਾਲ ਪੁੱਛੋ ਉਹਦਾ।
ਸੋ ਅੱਗੇ ਦੀ ਕਾਰਵਾਈ ਕੀ ਹੋਏਗੀ, ਸੋ ਜਾਣਦੇ ਹਾਂ SHO ਸਾਹਿਬ ਦੇ ਨਾਲ।
ਭੱਜ ਕੇ
ਇੰਨੀ ਦਿੱਕਤ ਨਾਲ ਮੁੜ ਰਹੀ ਹੈ ਆ ਸਾਰੀ ਜਗ੍ਹਾ ਛੱਡ ਕੇ, ਲੇਕਿਨ ਜਦੋਂ ਕੱਲ੍ਹ ਕੋਈ ਹਾਦਸਾ ਹੋ ਗਿਆ ਤਾਂ ਕੌਣ ਜ਼ਿੰਮੇਵਾਰ ਹੋਏਗਾ?
ਤੇ ਦੁਕਾਨਦਾਰਾਂ ਨੂੰ ਅੱਜ
ਕਰਕੇ ਇਹਨਾਂ ਵੱਲੋਂ ਅਪੀਲ ਕੀਤੀ ਗਈ ਸੀ ਕਿ ਜਿਹੜੇ ਦੁਕਾਨਦਾਰ ਵੀਰ ਆ ਆਪੋ ਆਪਣਾ ਸਮਾਨ ਅੰਦਰ ਰੱਖਣ ਤਾਂ ਜੋ ਕਿ ਜਗ੍ਹਾ ਥੋੜੀ ਖੁੱਲ ਜਾਵੇ ਲੰਘਣ ਵਾਲਿਆਂ ਨੂੰ ਜਾਂ ਫਿਰ ਬੱਸਾਂ ਵਿੱਚ ਜੋ ਸਫ਼ਰ ਕਰਦੇ ਆ ਉਹ ਸਵਾਰੀਆਂ ਨੂੰ ਚੜ੍ਹਨ ਉਤਰਨ ਵੇਲੇ ਕਿਸੇ ਤਰ੍ਹਾਂ ਦੀ ਜਿਹੜੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ।
Thank you ਜੀ।
ਸੋ ਲਗਾਤਾਰ ਸ਼ਹਿਰ ਕੁਰਾਲੀ
ਸੋ ਲਗਾਤਾਰ SHO ਸਾਹਿਬ ਕੁਰਾਲੀ ਦੁਕਾਨਦਾਰ ਵੀਰਾਂ ਨੂੰ ਬੇਨਤੀ ਵੀ ਕਰ ਰਹੇ ਹਨ। ਸੋ ਲਾਗੇ ਹੀ ਸ਼ਰਾਬ ਦੇ ਠੇਕੇ ਹਨ, ਜਿੱਥੇ ਕਿ ਸ਼ਾਮ ਨੂੰ ਕਈ ਸ਼ਰਾਬੀ ਰਸਤੇ ਵਿੱਚ ਹੀ, ਜਿੱਥੇ ਕਿ ਨਾਲ ਹੀ ਬੱਸ ਅੱਡਾ ਵੀ ਹੈ, ਸੋ ਦਿੱਕਤਾਂ ਬੜੀਆਂ ਆਉਂਦੀਆਂ ਹਨ, ਸਵਾਰੀਆਂ ਖੜ੍ਹਦੀਆਂ ਹਨ, ਧੀਆਂ ਭੈਣਾਂ ਵੀ ਸਾਡੀਆਂ ਖੜ੍ਹਦੀਆਂ ਹਨ। ਸੋ ਇਹ ਵੀ ਇੱਕ ਮੁੱਦਾ ਬਣਿਆ ਹੋਇਆ ਹੈ।
ਟੋਲ ਟੈਕਸ ਵਾਲੇ।
ਆ ਕੱਢ ਲਾ।